ਉਹ ਗੁਰਿਆਈ ਆਈ ਵੇਖ ਕੇ ਪਲੰਘ ਤੋਂ ਉੱਠ ਕੇ ਖੜੇ ਹੋ ਗਏ Guru_Gobind_Singh ਸਾਹਿਬ ਜੀ।
ਗੁਰਤਾ ਪਹੁੰਚੀ ਲਖੀ ਨਮੋ ਕਰ।
ਸਤਿਗੁਰਾਂ ਨੇ ਸਮਝਿਆ ਵੀ ਗੁਰਿਆਈ ਸਾਨੂੰ ਪਹੁੰਚੀ ਹੈ, ਨਮਸਕਾਰ ਕੀਤੀ ਮਹਾਰਾਜ ਸਾਹਿਬ।
ਪੈਸੇ ਪੰਚਹੁ ਸ੍ਰੀ ਫਲ ਸੁੰਦਰ।
ਪੰਜ ਪੈਸੇ ਤੇ ਨਲੇਰ ਦਿੱਤਾ ਸੀ ਨਾ ਗੁਰੂ ਸਾਹਿਬ ਨੂੰ ਗੁਰਿਆਈ ਪਹਿਲਾਂ, ਉਹ ਸਮਝੋ।
ਗੁਰਤਾ ਅਰਪਨ ਕੀ ਬਿਧ ਜੋਏ।
ਗੁਰੂ ਸਾਹਿਬ ਨੂੰ ਗੁਰਿਆਈ ਜਿਹੜੀ Guru_Gobind_Singh ਸਾਹਿਬ ਨੂੰ ਅਰਪੀ ਸੀ, ਤਰੀਕਾ ਸੀ ਜਿਹੜਾ ਬੜਾ ਜਹਾਨ 'ਚ ਉਹਨਾਂ ਦਾ ਤੇਜ ਪ੍ਰਤਾਪ ਵਧੇਗਾ ਕਲਗੀਧਰ ਦਾ। ਦਸਾਂ ਪਾਤਸ਼ਾਹ ਦੇ ਨਾਮ ਨੂੰ ਉਜਲਾ ਕਰਨਗੇ ਕੁਰਬਾਨੀ ਕਰਕੇ, ਸਰਬੰਸ ਵਾਰ ਕੇ। ਨਹੀਂ ਸਿੱਖੀ ਨਹੀਂ ਸੀ ਰਹਿਣੀ ਜੇ ਮਹਾਰਾਜ ਨਾ ਆਪਣੀ ਬੰਸ ਨੂੰ ਵਾਰ ਦੇ ਦੁਨੀਆ 'ਚ, ਨਾ ਹਿੰਦੂ ਰਹਿਣੇ ਸੀ, ਸਾਰਿਆਂ ਨੇ ਇਕਸਾਰ ਹੋ ਜਾਣਾ ਸੀ।
ਬਿਨਾ ਕਾਨ ਤੁਰਕਾਨ ਪ੍ਰਹੰਨ ਹੋ।
ਅਤੇ ਬਿਨਾਂ ਕਾਣ ਤੋਂ ਤੁਰਕਾਂ ਨੂੰ ਨਾਸ ਕਰਿਓ ਜੰਗ ਕਰਕੇ, ਸਾਡੀ ਆਗਿਆ ਦੇ ਦਿਓ ਉਹਨਾਂ ਨੂੰ।
ਲੈ ਕਰ ਗਮਨਿਓ ਥਿਰਿਓ ਨਾ ਮਾਰਗ।
ਇਉਂ ਮਹਾਰਾਜ ਮੈਂ ਲੈ ਕੇ ਗੁਰਿਆਈ ਆਇਆ, ਰਸਤੇ 'ਚ ਨਹੀਂ ਟਿਕਿਆ ਹਾਂ।
ਦੋਹਰਾ ਦਿੱਲੀ ਤੇ ਸਿੱਖ ਪ੍ਰਥਮ ਜੋ।
ਹੁਣ ਉਹ ਸੁਣੋ ਕਥਾ ਦਿੱਲੀ ਤੋਂ ਜਿਹੜਾ ਪਹਿਲਾਂ ਸਿੱਖ ਜਿਹੜਾ ਭਾਈ ਜੈਤਾ ਜੀ ਸਤਿਗੁਰਾਂ ਦੇ ਸੀਸ ਨੂੰ ਲੈ ਕੇ ਉਹਦੀ ਝੋਲੀ 'ਚ ਮਹਾਰਾਜ ਸੀਸ ਆ ਪਿਆ ਸੀ ਉੱਡ ਕੇ। ਕੱਲ੍ਹ ਧੜ ਦਾ ਸੰਸਕਾਰ ਤਾਂ ਹੋ ਚੁੱਕਾ ਹੈ ਅਤੇ ਗੁਰੂ ਸਾਹਿਬ ਸੱਚਖੰਡ ਪਹੁੰਚ ਗਏ ਦੇਵਤਿਆਂ ਦੇ ਆਦਰ ਦੇ ਨਾਲ। ਉਹ ਭਾਈ ਲੱਖੀ ਸ਼ਾਹ ਨੇ ਸੇਵਾ ਕੀਤੀ ਸੀ ਰਕਾਬਗੰਜ ਵਿੱਚ। ਹੁਣ ਸਿੱਖ ਜਿਹੜਾ ਅਨੰਦਪੁਰ ਸਾਹਿਬ ਨੂੰ ਆ ਰਿਹਾ ਸੀਸ ਲੈ ਕੇ, ਉਹ ਪ੍ਰਸੰਗ ਸੁਣੋ ਸੰਗਤਾਂ।
ਗਮਨਿਓ ਆਇਸ ਲੈ।
ਆਗਿਆ ਲੈ ਕੇ ਗੁਰੂ ਮਹਾਰਾਜ ਸਾਹਿਬ ਦੀ ਚੱਲਿਆ ਸੀ ਉਹ ਭਾਈ ਜੈਤਾ ਜੀ।
ਤੇਗ ਬਹਾਦਰ ਸਤਿਗੁਰੂ।
ਸਤਿਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਇਹ ਭੇਟਾ ਦੇ ਕੇ ਪਹਿਲੀ ਜਿਹੜਾ ਸੀ ਨਾ ਗੁਰਿਆਈ ਦੀ ਭੇਟਾ ਦੇ ਕੇ ਉਹ ਸਿੱਖ ਨੂੰ ਭੇਜਿਆ ਸੀ ਅਨੰਦਪੁਰ ਸਾਹਿਬ ਵਿੱਚ।
ਪਠਿਓ ਭੇਟ ਕੋ ਦੇ। ਸਵਈਆ ਛੰਦ ਪੈਸੇ ਪੰਚਹੁ ਸ੍ਰੀ ਫਲ ਸੁੰਦਰ।
ਪੰਜ ਪੈਸੇ ਤੇ ਨਲੇਰ ਦਿੱਤਾ ਸੀ ਨਾ ਗੁਰੂ ਸਾਹਿਬ ਨੂੰ ਗੁਰਿਆਈ ਪਹਿਲਾਂ, ਉਹ ਸਮਝੋ।
ਗੁਰਤਾ ਅਰਪਨ ਕੀ ਬਿਧ ਜੋਏ।
ਗੁਰੂ ਸਾਹਿਬ ਨੂੰ ਗੁਰਿਆਈ ਜਿਹੜੀ Guru_Gobind_Singh ਸਾਹਿਬ ਨੂੰ ਅਰਪੀ ਸੀ, ਤਰੀਕਾ ਸੀ ਜਿਹੜਾ
ਲੈ ਕਰ ਪੰਥ ਵਿਖਾ ਪ੍ਰਸਥਾਨਿਓ।
ਉਹ ਸਿੱਖ ਰਸਤੇ 'ਚ ਲੈ ਕੇ ਤੁਰ ਪਿਆ ਸੀ ਉੱਥੋਂ।
ਥਿਰਿਓ ਨਾ ਕਿਸ ਥਲ ਥਕਤ ਨਾ ਸੋਏ।
ਮਹਾਰਾਜ ਨੇ ਕਿਹਾ ਥੱਕੇਗਾ ਨਹੀਂ, ਛੇਤੀ ਪਹੁੰਚ ਜੀ ਸਾਡੇ ਜੋਤੀ ਜੋਤ ਸਮਾਉਣ ਤੱਕ। ਉਹ ਟਿਕਿਆ ਨਹੀਂ ਕਿਤੇ, ਇਸ ਪ੍ਰਕਾਰ ਥੱਕਿਆ ਵੀ ਨਹੀਂ ਉਹ ਕਿਸੇ ਪ੍ਰਕਾਰ ਮਹਾਰਾਜ ਦੀ ਕਿਰਪਾ ਨਾਲ।
ਗੁਰ ਆਗਿਆ ਸਿਅੰਦਨ ਅਸਵਾਰੀ।
ਗੁਰੂ ਸਾਹਿਬ ਦੀ ਆਗਿਆ ਜਿਹੜੀ ਮੰਨੀ, ਰਸਤੇ ਤੇ ਸਵਾਰ ਹੋਇਆ ਸੀ ਉਹ ਸਿੱਖ।
ਚਿਤ ਉਤਸ਼ਾਹ ਸੂਤ ਤਬ ਹੋਏ।
ਜਿਹੜਾ ਚੇਤਾ ਉਤਸ਼ਾਹ ਸੀ ਇਹੋ ਹੀ ਰਸਵਾਹੀ ਬਣ ਗਿਆ ਸੀ ਉਸ ਵੇਲੇ।
ਪਹੁੰਚਿਓ ਆਨ ਆਨੰਦਪੁਰ ਸੋ ਸਿੱਖ।
ਉਹ ਸਿੱਖ ਗੁਰਿਆਈ ਲੈ ਕੇ ਅਨੰਦਪੁਰ ਸਾਹਿਬ ਚ ਆ ਪਹੁੰਚਿਆ ਸਾਧ ਸੰਗਤ ਜੀ।
ਕੁਸਲ ਕਹਿਤ ਬੂਝਹਿ ਨਰ ਕੋਇ।
ਜੋ ਕੋਈ ਆਦਮੀ ਪੁੱਛਦਾ ਸੁੱਖ ਆਨੰਦ ਮਹਾਰਾਜ ਸਾਹਿਬ ਦੀ, ਉਹ ਦੱਸ ਰਿਹਾ ਹੈ।
ਸਵਾ ਪੈਰ ਦਿਨ ਆਇਓ ਤਿਸ ਛਿਨ।
ਉਦੋਂ ਸਵਾ ਪਹਿਰ ਦਿਨ ਸਾਧ ਸੰਗਤ ਜੀ ਚੜ੍ਹਿਆ ਸੀ ਜਦੋਂ ਸਿੱਖ ਪਹੁੰਚਿਆ ਅਨੰਦਪੁਰ ਸਾਹਿਬ।
ਉਹ ਦਿੱਲੀ ਤੋਂ ਤੀਜੇ ਦਿਨ ਆ ਗਿਆ ਹੈ।
ਬੈਠੇ ਸ੍ਰੀ ਗੋਬਿੰਦ ਸਿੰਘ ਰਾਏ।
Guru_Gobind_Singh ਸਾਹਿਬ ਸੱਚੇ ਪਾਤਸ਼ਾਹ ਉਸ ਵਕਤ ਪਲੰਘ ਤੇ ਬੈਠੇ ਸਨਗੇ।
ਜਗਤ ਸਮਸਤ ਜੋ ਵਰਤਾ ਹੈ ਨਿਤ ਪ੍ਰਤ,
ਮਹਾਰਾਜ ਸਾਹਿਬ ਅੰਤਰਜਾਮੀ ਹੈ, ਜਗਤ ਜੋ ਸਾਰੀ ਚੀਜ਼ ਵਰਤਦੀ ਹੈ ਨਾ ਹਮੇਸ਼ਾ,
ਸੋ ਸਭ ਚਿਤ ਮਹਿ ਬਿਦਤ ਹੈ ਆਏ।
ਉਹ ਗੁਰੂ ਸਾਹਿਬ ਦੇ ਚਿੱਤ 'ਚ ਸਾਰੀ ਪ੍ਰਗਟ ਹੈ ਹਸਤਾ ਅਮਲਵਤ।
ਕਿਤਕ ਮਸੰਦ ਬਿਲੰਦ ਚਿੰਤ ਜੁਤ,
ਕਿਤਨੇ ਕੁ ਮਸੰਦ ਬਹੁਤ ਚਿੰਤਾ ਦੇ ਸਮੇਤ ਬੈਠੇ ਸਨ। ਮਹਾਰਾਜ ਜੋਤੀ ਜੋਤ ਸਮਾਉਣ ਤੋਂ ਪਹਿਰ ਪਹਿਲਾ ਦਿਨ ਚੜ੍ਹੇ ਤੋਂ ਮਹਾਰਾਜ ਦੇ ਪਾਸ ਹੀ ਆ ਗਿਆ ਸਿੱਖ ਗੁਰਿਆਈ ਲੈ ਕੇ।
ਚਹੁੰ ਦਿਸ਼ ਮਹਿ ਤਿਮ ਸਿਖ ਸਮੁਦਾਇ।
ਚਾਰ ਚੁਫੇਰੇ ਸਤਿਗੁਰਾਂ ਦੇ ਸਿੱਖ ਸਾਰੇ ਬੈਠੇ ਹੈ।
ਕੇ ਚਿਤ ਰਹਿਤ ਸਮੀਪ ਕਦੀਮੀ,
ਕਈ ਮਹਾਰਾਜ ਹਮੇਸ਼ਾ ਰਹਿਣ ਵਾਲੇ ਕੋਲੇ ਹਨ ਸਤਿਗੁਰਾਂ ਦੇ,
ਕੇ ਚਿਤ ਨਾਏ ਦਰਸ ਹਿਤ ਆਏ।
ਕਈ ਨਵੇਂ ਗੁਰੂ ਸਾਹਿਬ ਦੇ ਦੀਦਾਰ ਵਾਸਤੇ ਆਏ ਅਨੰਦਪੁਰ ਸਾਹਿਬ ਵਿੱਚ।
ਸੀਗਰ ਕਰਤ ਸਿੱਖ ਪਹੁੰਚਿਓ ਤਤਛਨਾ,
ਉਹ ਸਿੱਖ ਗੁਰਿਆਈ ਦਾ ਚਿੰਨ੍ਹ ਲੈ ਕੇ ਛੇਤੀ ਦੇ ਨਾਲ ਪਹੁੰਚ ਗਿਆ ਸੀ ਅਨੰਦਪੁਰ ਸਾਹਿਬ ਵਿੱਚ।
ਦੇਖ ਉਠੇ ਸਤਿਗੁਰ ਅਗਵਾਏ।
ਧੰਨ Guru_Gobind_Singh ਸਾਹਿਬ ਉਹ ਗੁਰਿਆਈ ਆਈ ਵੇਖ ਕੇ ਪਲੰਘ ਤੋਂ ਉੱਠ ਕੇ ਖੜੇ ਹੋ ਗਏ Guru_Gobind_Singh ਸਾਹਿਬ।
ਗੁਰਤਾ ਪਹੁੰਚੀ ਲਖੀ ਨਮੋ ਕਰ,
ਸਤਿਗੁਰਾਂ ਨੇ ਸਮਝਿਆ ਵੀ ਗੁਰਿਆਈ ਸਾਨੂੰ ਪਹੁੰਚੀ ਹੈ, ਨਮਸਕਾਰ ਕੀਤੀ ਮਹਾਰਾਜ ਸਾਹਿਬ।
ਪੁਨ ਬੈਠੇ ਸਿੰਘਾਸਨ ਆਏ।
ਫੇਰ ਸਿੰਘਾਸਨ ਤੇ ਗੁਰੂ ਸਾਹਿਬ ਜੀ ਆ ਕੇ ਬੈਠ ਗਏ।
ਧਰ ਪੈਸੇ ਆਗੇ ਸਭ ਦੇਖਤ,
ਸਿੱਖ ਨੇ ਸਾਰਿਆਂ ਦੇਖਦਿਆਂ ਤੋਂ 5 ਪੈਸੇ ਉਹ ਭਾਈ ਨੇ ਆ ਕੇ ਰੱਖੇ ਦੇਖ ਕੇ
ਲੈ ਸ੍ਰੀ ਫਲ ਝੋਰੀ ਮਹਿ ਪਾਏ।
ਗੁਰੂ ਸਾਹਿਬ ਦੇ ਲੈ ਕੇ ਨਲੇਰ ਝੋਲੀ 'ਚ ਪਾਤਾ ਗੁਰੂ ਗੋਬਿੰਦ ਸਿੰਘ ਸਾਹਿਬ ਦੇ।
ਹਾਥ ਬੰਦ ਬੰਦਨ ਸਿੱਖ ਕੀਨਸ,
ਹੱਥ ਜੋੜ ਕੇ ਮੱਥਾ ਟੇਕਿਆ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਸਿੱਖ ਨੇ।
ਪਦ ਅਰਬਿੰਦਨ ਸੀਸ ਟਿਕਾਏ।
ਸਤਿਗੁਰਾਂ ਦੇ ਚਰਨਾਂ ਕਮਲਾਂ ਦੇ ਸਿਰ ਸਿੱਖ ਨੂੰ ਟਿਕਾ ਦਿੱਤਾ।
ਪੁਨ ਸਿੱਖ ਨੇ ਸਿੱਖ ਸਭਾ ਸਰਬ ਕੋ,
ਫੇਰ ਸਾਰੀ ਸਿੱਖ ਸੰਗਤਾਂ ਨੇ ਜਿਹੜੀ ਸਭਾ ਸੀ ਸਿੱਖ ਨੇ
ਨਮੋ ਕਰੀ ਚਹੁੰ ਦਿਸ਼ ਮੁਖ ਫੇਰ।
ਚਾਰ ਚੁਫੇਰੇ ਚਿਹਰਾ ਫੇਰ ਕੇ ਬੰਦਨਾ ਕੀਤੀ ਸਭ ਖਾਲਸਿੰਘਾਂ ਦੇ ਤਾਈਂ।
ਆਏ ਸਲੇ ਸਤਿਗੁਰ ਕੀ ਬੈਠਿਓ,
ਗੁਰੂ ਸਾਹਿਬ ਨੇ ਆਗਿਆ ਦਿੱਤੀ, ਭਾਈ ਸਾਹਿਬ ਬੈਠ ਗਏ। ਉਸ ਵੇਲੇ
ਸਨਮੁਖ ਸੁੰਦਰ ਦਰਸ਼ਨ ਹੇਰ।
ਸਾਹਮਣੇ ਸਤਿਗੁਰਾਂ ਦਾ ਸੋਹਣਾ ਦਰਸ਼ਨ ਵੇਖ ਰਿਹਾ ਹੈ।
ਸੁਧ ਬੂਝੀ ਸਭ ਲਗਿਓ ਸੁਨਾਵਨ,
ਜਦੋਂ ਖਬਰ ਪੁੱਛੀ ਸਾਰੀ ਗੱਲ ਸੁਣਾਉਣ ਲੱਗ ਗਿਆ।
ਤੁਰ ਕੇਸ਼ਰ ਕੇ ਖੋਟ ਬਡੇਰ।
ਮਹਾਰਾਜ ਔਰੰਗਜ਼ੇਬ ਦੇ ਅੰਦਰ ਬੜੀ ਭਾਰੀ ਖੁਟਿਆਈ ਹੈ,
ਕਰਤ ਕਠਨਤਾ ਅਨਕ ਭਾਂਤ ਕੀ,
ਅਨੇਕ ਤਰ੍ਹਾਂ ਦੀ ਮਹਾਰਾਜ ਔਖਿਆਈ ਉਹ ਕਰਦਾ ਹੈ।
ਨਹਿ ਕੁਛ ਜਾਣੈ ਪ੍ਰਭੂ ਦਲੇਰ।
ਸਤਿਗੁਰੂ ਦਲੇਰ ਐਸੇ ਆ, ਕੋਈ ਜਾਣਦੇ ਨਹੀਂ ਉਹਦੀ ਕਠਿਨਾਈ ਦੀ ਪਰਵਾਹ ਨਹੀਂ ਕਰਦੇ ਗੁਰੂ ਤੇਗ ਬਹਾਦਰ ਸਾਹਿਬ।
ਬਦਨ ਪ੍ਰਫੁੱਲਿਅਤ ਇਕ ਸਮ ਨਿਤ ਰਹੈ,
ਗੁਰੂ ਸਾਹਿਬ ਦਾ ਚਿਹਰਾ ਖਿੜਿਆ ਰਹਿੰਦਾ ਇੱਕ ਸਮਾਂ,
ਯਥਾ ਪ੍ਰਭਾਤ ਖਿਰਹਿ ਅਰਵਿੰਦ।
ਜਿਵੇਂ ਸਵੇਰ ਦਿਨ ਚੜ੍ਹਦੇ ਨੂੰ ਕੌਲ ਖਿੜਿਆਉਂਦਾ ਹੈ, ਮਹਾਰਾਜ ਖਿੜੇ ਰਹਿੰਦੇ ਗੁਰੂ ਤੇਗ ਬਹਾਦਰ ਸਾਹਿਬ ਜੀ।
ਪਠਹਿ ਨੁਰੰਗਾ ਕੁਮਤ ਮੁਲਾਨੇ।
ਖੋਟੀ ਮੱਤ ਵਾਲੇ ਮੁਲਾਣੇ ਨਰੰਗਾ ਮਹਾਰਾਜ ਦੇ ਪਾਸ ਭੇਜਦਾ ਹੈ।
ਜੇ ਸਿਆਣੇ ਉਮਰਾਵ ਬਿਲੰਦ।
ਜਿਹੜੇ ਸਿਆਣੇ ਸਿਆਣੇ ਸੂਬੇ ਆਦਿਕ ਹਨ ਬੜੇ ਭਾਰੀ,
ਕਰਾਮਾਤ ਕੁਛ ਕਰਹੁ ਦਿਖਾਵਨ।
ਕਹਿੰਦੇ ਆ ਕਰਾਮਾਤ ਸਾਨੂੰ ਕੋਈ ਦਿਖਾਓ,
ਕਹਿ ਤਾਜ ਦੇਹੁ ਧਰਮ ਜੋ ਹਿੰਦ।
ਜਾਂ ਹਿੰਦ ਦੇ ਧਰਮ ਨੂੰ ਛੱਡ ਦਿਓ, ਤੁਰਕ ਬਣ ਜਾਓ,
ਸਰਬ ਸ਼ਿਰੋਮਨ ਸ਼ਰਾ ਜੇ ਆਵਹੁ।
ਸਾਰਿਆਂ ਤੋਂ ਸਿਰੋਮਣੀ ਬਣ ਜਾਓਗੇ ਜੇ ਮੁਸਲਮਾਨ ਦੀ ਸ਼ਰ੍ਹਾ ਮੰਨ ਲਓ ਤੁਸੀਂ,
ਵਦਾ ਦੀਨ ਤਉ ਮਾਨਹਿ ਬ੍ਰਿੰਦ।
ਤੇ ਮਜ਼ਹਬ ਵੱਧ ਜੂਗਾ, ਬੜੇ ਲੋਕ ਤੁਹਾਨੂੰ ਮੰਨਣਗੇ।
ਦ੍ਵਿਜ ਕਸ਼ਮੀਰੀ ਆਦ ਜਿਤਕ ਜਗ।
ਜਿਹੜੇ ਬ੍ਰਾਹਮਣ ਹਨ ਨਾ ਕਸ਼ਮੀਰੀ ਆਦਿਕ ਸਾਰੇ,
ਤੁਮਰੀ ਦਿਸ਼ ਦੇਖਤ ਸਭ ਕੋਇ।
ਉਹ ਸਾਰੇ ਤੁਹਾਡੀ ਤਰਫ ਵੇਖ ਰਹੇ ਹੋਣ। ਕਿਹਾ ਔਰੰਗਜ਼ੇਬ ਨੇ,
ਫੇਰ ਨਾ ਫੇਰ ਹੈ ਕਿਸੂ ਦੇਸ਼ ਮਹਿ।
ਫੇਰ ਕਿਸੇ ਦੇਸ਼ ਕੋਈ ਮੋੜ ਨਹੀਂ ਪਾਵੇਗਾ, ਸਭ ਮੁਸਲਮਾਨ ਬਣ ਜਾਣਗੇ।
ਮਨ ਹੈ ਕਹੋ ਤੁਰਕ ਜਗ ਹੋਏ।
ਜੇ ਸਾਰੇ ਮੁਸਲਮਾਨ ਬਣ ਜਾਣਗੇ ਜੇ ਤੁਸੀਂ ਮੰਨ ਜਾਓ ਤਾਂ।
ਇਮ ਚਿਤ ਚਹਿਤ ਨ ਜੇ ਅਤ ਰੁਚ ਕਰ।
ਜੇ ਤੁਸੀਂ ਇਹ ਚਿਤਨਾ ਚਾਹੁੰਦੇ ਨਾ ਰੁਚੀ ਕਰਕੇ ਗੁਰੂ ਤੇਗ ਬਹਾਦਰ ਸਾਹਿਬ,
ਅਜਮਤ ਕਰਹੁ ਸ਼ਾਹ ਕਹਿ ਜੋਏ।
ਤਾਂ ਪਾਤਸ਼ਾਹ ਕਹਿੰਦਾ ਜਿਵੇਂ ਰਾਮ ਰਾਇ ਕਰਾਮਾਤ ਦਿਖਾਉਂਦੇ ਹੋ ਤੁਸੀਂ ਦਿਖਾਓ।
ਰਾਮ ਰਾਏ ਬਹੁ ਕਰੀ ਅਧਿਕ ਹੀ।
ਰਾਮ ਰਾਨ ਬਹੁਤ ਸਾਰੀ ਦਿਖਾਉਣਾ ਕੀਤੀ ਹੈ,
ਜਿਮ ਭਾਖੀ ਦਿਖ ਰਾਵਤ ਸੋਏ।
ਜਿਵੇਂ ਕਹਿੰਦਾ ਰਿਹਾ ਨੰਗਾ ਉਵੇਂ ਉਹ ਦਿਖਾਉਂਦਾ ਰਿਹਾ ਹੈ।
ਦਰਬ ਬਰਿੰਦ ਹਜ਼ਰਤ ਨੇ ਦੀਨਸ।
ਪਾਤਸ਼ਾਹ 13,000 ਰੁਪਈਆ ਰੋਜ਼ ਦਾ ਨੂੰ ਦਿੰਦਾ ਸੀ ਰਾਮ ਰਾਏ ਨੂੰ।
ਬੜ ਮਰਾਤ ਬਾ ਪਾਇਓ ਤਾਹੇ।
ਬੜਾ ਭਾਰੀ ਹੁਣ ਮਰਾਤਬਾ ਪਾਇਆ ਹੈ, ਅਹੁਦਾ ਦਰਜਾ ਪਾਇਆ ਹੈ।
ਜਿਤ ਕਿਤ ਤੇ ਸਭ ਸੰਗਤ ਹੋਈ।
ਜਿੱਥੇ ਕਿਤੇ ਸਾਰੇ ਰਾਮ ਰਈਆਂ ਦੀ ਸੰਗਤ ਭੂਤਨੀ ਹੋ ਗਈ ਹੈ।
ਵਧਿਓ ਸਮਾਜ ਸੁਜਸ ਜਗ ਮਾਹੇ।
ਬੜਾ ਸ੍ਰੇਸ਼ਟ ਜਸ ਵਸ ਗਿਆ, ਸ੍ਰੇਸ਼ਟ ਜਸ ਜਗ ਦੇ ਵਿੱਚ ਹੋ ਗਿਆ ਹੈ।
ਬਸੋ ਸ਼ਾਹ ਕੇ ਦੇਸ਼ਨ ਮਹਿ ਤੁਮ।
ਪਾਤਸ਼ਾਹ ਦੇ ਦੇਸ਼ 'ਚ ਤੁਸੀਂ ਵਸਦੇ ਹੋ, ਭਜੰਗੀਆ ਲੈ ਲਾ ਕਲਮ ਆਪਦੀ।
ਬਸੋ ਸ਼ਾਹ ਕੇ ਦੇਸ਼ਨ ਮਹਿ ਤੁਮ।
ਤੁਸੀਂ ਪਾਤਸ਼ਾਹ ਦੇ ਦੇਸ਼ 'ਚ ਵਸਦੇ ਹੋ,
ਕੁਝ ਵਾਵਹੁ ਜਿਤ ਦੇਸ਼ ਚੱਲ ਜਾਹੇ।
ਜਿੱਥੇ ਕਿੱਥੇ ਜਾਂਦੇ ਹੋ ਪੂਜਾ ਕਰਾਉਂਦੇ ਹੋ ਤੁਸੀਂ।
ਕਿਉ ਕਰ ਕਹਿਓ ਨਾ ਮਾਨਹਿ ਤਿਸ ਕੋ।
ਤੁਸੀਂ ਪਾਤਸ਼ਾਹ ਦਾ ਕਿਹਾ ਕਿਉਂ ਨਹੀਂ ਮੰਨਦੇ ਹੋ? ਕਹਿੰਦਾ ਹੈ
ਦੇਹੁ ਅਜਮਤ ਨਹਿ ਕੀਜਹਿ ਨਾਹੇ।
ਨਾ ਨਾ ਕਰੋ, ਕਰਾਮਾਤ ਹੀ ਦਿਖਾ ਦਿਓ ਤੁਸੀਂ।
ਗੁਰੂ ਕਹਿਓ ਮੂਰਖ ਚਵਗੱਤਾ।
ਮਹਾਰਾਜ ਕਹਿੰਦੇ ਮੂਰਖ ਚੁਗੱਤਾ ਔਰੰਗਜ਼ੇਬ ਹੈ ਜਿਹੜਾ,
ਦੁਸ਼ਟ ਕੁਪੱਤਾ ਮੱਤਾ ਮੰਦ।
ਅਤੇ ਦੁਸ਼ਟ ਕੁਪੱਤ ਪੁਣੇ 'ਚ ਮੰਦੀ ਮੱਤ ਵਿੱਚ ਮਸਤ ਹੋਇਆ ਹੈ।
ਦੁਰਮਤ ਰਤਾ ਹੋਏ ਬਿਨ ਸੱਤਾ।
ਉਹ ਤਾਂ ਭਾਈ ਖੋਟੀ ਮੱਤ 'ਚ ਰੱਤਾ ਹੋਇਆ, ਬਿਨਸ ਜਾਏਗਾ, ਨਾਸ ਹੋ ਜਾਏਗਾ, ਉਹਦੀ ਸੱਤਾ ਨਹੀਂ ਕੋਈ ਰਹੇਗੀ।
ਹੁੱਤਾ ਤੁਰਕਨ ਤੇਜ ਬਿਲੰਦ।
ਜਿਹੜਾ ਤੁਰਕਾਂ ਤੇਜ ਬੜਾ ਸੀ ਉਹ ਸਾਰਾ ਨਾਸ ਹੋ ਜਾਏਗਾ।
ਝਖ ਮਾਰਤ ਤੱਤਾ ਹੋਏ ਕਰ ਮੱਤਾ।
ਕਹਿੰਦੇ ਮਸਤ ਹੋ ਕੇ ਗਰਮ ਹੋ ਕੇ ਝੱਖਾਂ ਮਾਰਦਾ ਔਰੰਗਜ਼ੇਬ, ਗੁਰੂ ਤੇਗ ਬਹਾਦਰ ਸਾਹਿਬ ਨੇ ਕਿਹਾ।
ਬਨਹਿ ਉਵੱਤਾ ਕੱਤਾ ਦੁੰਦ।
ਅਤੇ ਅਵੱਤਾ ਵੈੜਾ ਬਣ ਰਿਹਾ, ਦੁੰਦ ਝਗੜੇ ਨੂੰ ਪਾ ਰਿਹਾ ਹੈ ਬੜੇ ਭਾਰੀ ਨੂੰ।
ਗੁਰ ਬਰ ਦਿੱਤਾ ਬਾਬਰ ਲਿੱਤਾ।
ਇਹ ਗੁਰੂ ਨਾਨਕ ਸਾਹਿਬ ਨੇ
ਗੁਰ ਬਰ ਦਿੱਤਾ ਬਾਬਰ ਲਿੱਤਾ।
ਗੁਰੂ ਸਾਹਿਬ ਨੂੰ ਵਰ ਦਿੱਤਾ ਸੀ ਬਾਬਰ ਨੇ ਮਹਾਰਾਜ ਤੋਂ ਇਮਨਾਬਾਦ ਦੇ ਕੈਦੀ ਛੱਡ ਕੇ ਲਿਆ ਸੀ।
ਇਹ ਖੋਵੈ ਤਿਸ ਨੱਤਾ ਨੰਦ।
ਇਹ ਪੋਤੇ ਦਾ ਪੋਤਾ ਜਿਹੜਾ ਹੈ ਅੱਗੇ ਪੜੋਤਾ, ਇਹ ਖੋਵੇਗਾ ਮੇਟੇਗਾ ਸੱਤਵੇਂ ਥਾਂ।
ਕਰਾਮਾਤ ਕੋ ਕਹੈ ਕਹਿਰ ਜਨ,
ਕਰਾਮਾਤ ਜਿਹੜੀ ਦਿਖਾਉਣੀ ਹੈ, ਲੋਕ ਕਹਿਰ ਕਹਿੰਦੇ ਹਨ ਇਸ ਨੂੰ।
ਦਰਵੇਸ਼ਨ ਕੋ ਐਸ ਨ ਕਾਜ।
ਇਹ ਜਿਹੜੇ ਮਹਾਰਾਜ ਦੇ ਫੱਕਰ ਹੁੰਦੇ ਉਹਨਾਂ ਦਾ ਇਹ ਕੰਮ ਨਹੀਂ ਹੁੰਦਾ ਕਰਾਮਾਤਾਂ ਦਿਖਾਉਣੀਆਂ।
ਨਾਟਕ ਚੇਤਕ ਕਰ ਦਿਖ ਰਾਵਨ,
ਜਿਹੜਾ ਤਮਾਸ਼ਾ ਜਾਦੂਗਰੀ ਕਰਕੇ ਵਿਖਾਉਣੀ ਹੈ,
ਪ੍ਰਭ ਲੋਕਨ ਕਹੈ ਆਵਤ ਲਾਜ।
ਵਾਹਿਗੁਰੂ ਦੇ ਪਿਆਰਿਆਂ ਨੂੰ ਸ਼ਰਮ ਆਉਂਦੀ, ਇਹੋ ਜਿਹਾ ਕੰਮ ਨਹੀਂ ਕਰਨਾ ਚਾਹੁੰਦੇ।
ਅਧਿਕ ਧਰਮ ਧਨ ਧਰਹਿ ਨਾ ਸ਼ੋਰਹਿ,
ਅਸੀਂ ਭਾਈ ਬਹੁਤਾ ਧਰਮ ਹੈ ਜਿਹੜਾ ਇਹ ਧਨ ਹੈ, ਇਹਨੂੰ ਸਾਂਭ ਕੇ ਰੱਖਾਂਗੇ, ਛੱਡਾਂਗੇ ਨਹੀਂ ਆਪਣੇ ਧਰਮ ਨੂੰ।
ਨਿਜ ਨਿਜ ਪ੍ਰਿਆ ਸਭ ਕੋ ਸੁਖ ਸਾਜ।
ਆਪਣੇ ਆਪਣਾ ਧਰਮ ਸਾਰਿਆਂ ਨੂੰ ਪਿਆਰਾ ਹੈ, ਸਾਰ ਸਿਰ ਸੁਖ ਦੇ ਦੇਣ ਵਾਲਾ ਹੈ।
ਈਸ਼ਵਰ ਕਰਹਿ ਮੇਟ ਕੋ ਸਾਕਹਿ,
ਜੋ ਪਰਮੇਸ਼ਰ ਕਰਦਾ ਉਹਨੂੰ ਕੌਣ ਮਿਟਾ ਸਕਦਾ ਹੈ? ਮਹਾਰਾਜ ਉੱਤਰ ਦੇ ਰਹੇ ਹੋ ਸਿੱਖ ਦਾਦਾ ਮਹਾਰਾਜ ਦਸਮ ਪਾਤਸ਼ਾਹ ਨੂੰ।
ਹਠ ਜੋ ਕਰਹਿ ਮੂੜ ਮਤ ਪਾਜ।
ਜਿਹੜਾ ਹਠ ਕਰੇਗਾ ਮੂਰਖ ਮਤ ਪਾਜ, ਉਹ ਪਾਜ ਝੂਠਾ ਹੈ।
ਪਾਜ ਮਿਰਦੁਲ ਕਠਨ ਇਤਿਆਦਿਕ ਭਾਖੇ,
ਇਹ ਕੋਮਲ ਤੇ ਕਰੜੇ ਬਚਨ ਨੇ ਮਹਾਰਾਜ ਦੇ ਨਾਲ ਉਹ ਕਹਿੰਦਾ ਤੇ ਉੱਤਰ ਦਿੰਦੇ ਹਨ ਗੁਰੂ ਸਾਹਿਬ ਜੀ।
ਸੁਨ ਕਰ ਦੁਖੈ ਅਧਿਕ ਉਰ ਮਾਨ।
ਬੜਾ ਦਿਲ ਚ ਸੜਦਾ ਹੈ ਔਰੰਗਜ਼ੇਬ, ਦੁਖੀ ਹੁੰਦਾ ਹੈ।
ਕੋਨ ਗੁਰ ਮੋ ਕਹ ਕੀਨ ਆਵਾਹਨ,
ਹੁਣ ਮਹਾਰਾਜ ਮੈਨੂੰ ਸੱਦਿਆ ਸੀ ਸਤਿਗੁਰਾਂ ਨੇ।
ਜਮਾਂਦਾਰ ਕਾਰਾ ਗ੍ਰਹਿਤਾਨ।
ਉਹ ਜਿਹੜਾ ਦਰੋਗਾ ਨਾ ਜੇਲ੍ਹ ਦੇ ਰਹਿਣ ਵਾਲਾ ਸੱਚੇ ਪਾਤਸ਼ਾਹ ਜੀ,
ਸੋ ਗੁਰ ਸੇਵਕ ਹੋਏ ਅਨਕੂਲੀ,
ਉਹ ਗੁਰੂ ਸਾਹਿਬ ਦਾ ਅਨਸਾਰੀ ਹੋ ਗਿਆ ਜਦੋਂ ਮਹਾਰਾਜ ਗੁਪਤ ਹੋ ਗਏ ਸਨ।
ਪਠੋ ਜੋ ਸਿੱਖ ਮਿਲਾਵਹਿ ਵਾਰ।
ਜਿਹੜਾ ਆਪ ਸਿੱਖ ਭੇਜਦੇ ਉਹ ਗੁਰੂ ਸਾਹਿਬ ਨੂੰ ਮਿਲਾ ਦਿੰਦਾ ਹੈ।
ਬੰਦਾ ਚਰਨ ਕਮਲ ਸ਼ਰਧਾਲੂ,
ਬੜਾ ਸ਼ਰਧਾਲੂ ਹੋ ਗਿਆ ਦਰੋਗਾ, ਮਹਾਰਾਜ ਦੇ ਚਰਨਾਂ ਕਮਲਾਂ ਤੇ ਬੰਦਨਾ ਕਰਦਾ ਹੈ।
ਮੁਝ ਲੈ ਗਇਓ ਪ੍ਰਭੂ ਕੇ ਪਾਏ।
ਸਤਿਗੁਰੂ ਤੇਗ ਬਹਾਦਰ ਸਾਹਿਬ ਦੇ ਪਾਸ ਮੈਨੂੰ ਲੈ ਗਿਆ ਸੀ।
ਗੁਰ ਬੋਲੇ ਹਮ ਅਲਪ ਆਰ ਬਲ,
ਮਹਾਰਾਜ ਕਹਿੰਦੇ ਸਾਡੀ ਥੋੜੀ ਜਿਹੀ ਉਮਰ ਰਹਿੰਦੀ, ਗੁਰੂ ਤੇਗ ਬਹਾਦਰ ਸਾਹਿਬ ਨੇ ਬਚਨ ਕੀਤੇ ਸਨ।
ਇਕ ਦੋਇ ਦਿਨ ਕੀ ਨਿਸ਼ਚਾ ਜਾਨ।
ਇੱਕ ਜਾਂ ਦੋ ਦਿਨ ਦੀ ਨਿਸ਼ਚੈ ਕਰਕੇ ਸਮਝ ਲਓ।
ਜਗ ਗੁਰਤਾ ਕੋ ਲੈ ਕਰ ਗਮਨ ਹੋ,
ਇਹ ਸਿੱਖਾ ਜਗ ਦੀ ਗੁਰਿਆਈ ਲੈ ਜਾ, ਅਸੀਂ ਗੁਰੂ ਦਸਮ ਪਾਤਸ਼ਾਹ ਨੂੰ ਦਿੰਦੇ ਹਾਂ।
ਨ ਠਹਿਰੋ ਹੋਇ ਕੈ ਸਭ ਧਾਨ।
ਸਾਵਧਾਨ ਹੋ ਜਾ ਕਿਤੇ ਅਟਕੀ ਨਾ। ਮਹਾਰਾਜ ਨੇ ਕਿਹਾ ਸੀ
ਪਹੁੰਚਾਉ ਈਸ਼ਵਰ ਅੰਸ ਹੈ ਅਰਪਹੁ,
ਉਹ ਪਰਮੇਸ਼ਰ ਦਾ ਜੋ ਸਰੂਪ ਆ ਨਾ, Guru_Gobind_Singh ਸਾਹਿਬ ਨੂੰ ਜਾ ਕੇ ਅਰਪਦੇ ਪਹੁੰਚ ਜਾ।
ਵਧਾਇ ਪ੍ਰਤਾਪ ਜਹਾਨ ਮਹਾਨ।
ਬੜਾ ਜਹਾਨ 'ਚ ਉਹਨਾਂ ਦਾ ਤੇਜ ਪ੍ਰਤਾਪ ਵਧੇਗਾ ਕਲਗੀਧਰ ਦਾ। ਦਸਾਂ ਪਾਤਸ਼ਾਹ ਦੇ ਨਾਮ ਨੂੰ ਉਜਲਾ ਕਰਨਗੇ ਕੁਰਬਾਨੀ ਕਰਕੇ, ਸਰਬੰਸ ਵਾਰ ਕੇ। ਨਹੀਂ ਸਿੱਖੀ ਨਹੀਂ ਸੀ ਰਹਿਣੀ ਜੇ ਮਹਾਰਾਜ ਨਾ ਆਪਣੀ ਬੰਸ ਨੂੰ ਵਾਰਦੇ ਦੁਨੀਆ 'ਚ, ਨਾ ਹਿੰਦੂ ਰਹਿਣੇ ਸੀ, ਸਾਰਿਆਂ ਨੇ ਇਕਸਾਰ ਹੋ ਜਾਣਾ ਸੀ।
ਬਿਨਾ ਕਾਨ ਤੁਰਕਾਨ ਪ੍ਰਹੰਨ ਹੋ,
ਅਤੇ ਬਿਨਾਂ ਕਾਨ ਤੋਂ ਤੁਰਕਾਂ ਨੂੰ ਨਾਸ ਕਰਿਓ ਜੰਗ ਕਰਕੇ, ਸਾਡੀ ਆਗਿਆ ਦੇ ਦਿਓ ਉਹਨਾਂ ਨੂੰ।
ਸੇਵਕਾਨ ਰੱਛਹੁ ਬਲ ਠਾਨ।
ਅਤੇ ਸੇਵਕਾਂ ਦੀ ਰੱਖਿਆ ਕਰੋ ਬਹੁਤ ਬਲ ਕਰਕੇ ਆਪ।
ਲੈ ਕਰ ਗਮਨਿਓ ਥਿਰਿਓ ਨ ਮਾਰਗ,
ਇਉਂ ਮਹਾਰਾਜ ਮੈਂ ਲੈ ਕੇ ਗੁਰਿਆਈ ਆਇਆ, ਰਸਤੇ 'ਚ ਨਹੀਂ ਟਿਕਿਆ ਹਾਂ।
ਗੁਰ ਬਲ ਤੇ ਪਹੁੰਚਿਓ ਪੋਰਿਆਏ।
ਸਤਿਗੁਰਾਂ ਦੇ ਬਲ ਕਰਕੇ ਇੱਥੇ ਮਹਾਰਾਜ ਅਨੰਦਪੁਰ ਸਾਹਿਬ ਪਹੁੰਚ ਗਿਆ ਹਾਂ।
ਸਭਾ ਸਾਹਿਤ ਕਲਗੀ ਧਰ ਸੁਨ ਕਰ,
ਇਹ ਸਭਾ ਦੇ ਸਮੇਤ Guru_Gobind_Singh ਸਾਹਿਬ ਨੇ ਜਦੋਂ ਸੁਣਿਆ,
ਗੁਰ Simran ਕਰ ਉਰ ਮਹਿ ਲਿਆਏ।
ਉਸ ਵੇਲੇ ਸਤਿਗੁਰੂ ਸਾਹਿਬ ਦਾ Simran ਚਿੱਤ 'ਚ ਲਿਆਏ ਸੱਚੇ ਪਾਤਸ਼ਾਹ ਜੀ।
ਬੰਦ ਹਾਥ ਬੰਦਨ ਕਰ ਪੁਨ ਪੁਨ।
ਦੋਵੇਂ ਹੱਥ ਜੋੜ ਕੇ ਗੁਰਿਆਈ ਆਈ ਜਾਣ ਕੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਬੰਦਨਾ ਕੀਤੀ Guru_Gobind_Singh ਸਾਹਿਬ ਨੂੰ ਵਾਰ-ਵਾਰ।
ਅਲਖ ਗੁਰੂ ਗਤ ਲਖੀ ਨ ਜਾਏ।
ਅਲੱਖ ਗੁਰੂ ਹਨ ਭਾਈ, ਗੁਰੂ ਸਾਹਿਬ ਦੀ ਗਤੀ ਨੂੰ ਕੌਣ ਜਾਣ ਸਕਦਾ ਹੈ?
ਮਾਤ ਨਾਨਕੀ ਜਹ ਸ੍ਰੀ ਗੁਜਰੀ,
ਜਿੱਥੇ ਮਾਤਾ ਗੁਜਰੀ ਸਾਹਿਬ ਸੀ, ਮਾਤਾ ਨਾਨਕੀ ਜੀ ਸਨ,
ਪਹੁੰਚ ਸਿੱਖ ਕਰ ਨਮੋ ਸੁਨਾਏ।
ਉਹ ਸਿੱਖ ਨੂੰ ਪਹੁੰਚ ਕੇ ਉੱਥੇ ਨਮਸਕਾਰ ਕੇ ਮਾਤਾ ਨੂੰ ਖਬਰ ਦਿੱਤੀ।
ਦੀਰਘ ਸਵਾਸ ਤਬ ਤੇ ਅਤ ਸ਼ੋਰਤ,
ਮਾਤਾ ਜੀ ਤੱਤੇ ਸਵਾਸ ਬੜੇ ਭਾਰੀ ਛੱਡ ਰਹੇ ਹਨਗੇ।
ਲੋਚਨ ਜਲ ਝਲਕਿਓ ਤਤਕਾਲ।
ਨੇਤਰਾਂ 'ਚੋਂ ਜਲ ਝਲਕ ਪਿਆ ਉਸ ਵੇਲੇ ਮਾਤਾ ਆਉਂਦੇ।
ਆਤ ਸਮਰੱਥ ਜਿਨ ਦਾਸਨ ਦਾਸ ਹੈ,
ਕਹਿੰਦੇ ਜਿਨ੍ਹਾਂ ਦੇ ਅਤਿਅੰਤ ਸਮਰੱਥ ਸੇਵਕਾਂ ਦੇ ਸੇਵਕ ਹੈ,
ਸਹੀ ਅਵਗਿਆ ਇਤਕ ਵਿਸਾਲ।
ਇੰਨੀ ਬੜੀ ਭਾਰੀ ਬੇਅਦਬੀ ਸਹਾਰ ਲਈ ਔਰੰਗਜ਼ੇਬ ਦੀ।
ਚਾਹੈ ਕਰੈ ਬਿਨ ਬਿਲਮ ਸਰਬ, ਚਾਹੈ ਕਰੈ ਬਿਨ ਬਿਲਮ ਸਰਬ ਕੁਛ।
ਗੁਰੂ ਸਾਹਿਬ ਜੋ ਚਾਹਣ ਬਿਨਾਂ ਦੇਰ ਤੋਂ ਝੱਟ ਕਰ ਸਕਦੇ ਹੈ।
ਬਸਤੁਰ ਕੇਸ਼ਰ ਕੇ ਆਸਹਾਲ।
ਇਸ ਪ੍ਰਕਾਰ ਔਰੰਗਜ਼ੇਬ ਦੀ ਕੈਦ ਵਿੱਚ ਪੈ ਕੇ ਕੈਸੀ ਹਾਲਤ 'ਚ ਰਹਿੰਦੇ ਹਨ।
ਧੰਨ ਧੰਨ ਗੁਰ ਅਚਰਜ ਚਰਤਾ,
ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ ਦੇ ਜਿਹਨਾਂ ਅਚਰਜ ਕੌਂਤਕ ਹਨਗੇ।
ਕਿਮ ਕੋ ਬਾਤ ਕਹੈ ਕਿਸ ਨਾਲ।
ਕਿਵੇਂ ਕੋਈ ਬਚਨ ਕਿਸੇ ਨਾਲ ਕਹਿ ਸਕਦਾ? ਮਹਾਰਾਜ ਦੇ ਅਚਰਜ ਚੱਲਤਰ ਹਨ।
ਅਵਧ ਓਜ ਕੀ
ਦੇਖ ਲਓ, ਬਲ ਦੀ ਉਹਦੀ ਹੱਦ ਹਨਗੇ ਗੁਰੂ ਤੇਗ ਬਹਾਦਰ ਸਾਹਿਬ, ਤੇ ਧੀਰਜ ਦੀ ਵੀ ਹੱਦ ਹਨ।
ਅਵਧ ਧੀਰ ਕੀ,
ਗੁਰੂ ਮਹਾਰਾਜ ਸਾਹਿਬ ਵਰਗੀ ਧੀਰਜ ਵੀ ਕਿਸੇ 'ਚ ਨਹੀਂ ਹੈ।
ਅਵਧ ਅਵਗਿਆ ਲਹੀ ਸਹਾਰ।
ਵੇ ਕਿੱਡੀ ਬੇਅਦਬੀ ਹੱਦ ਸਹਾਰ ਲਈ ਮਹਾਰਾਜ ਜੀ ਨੇ ਲੋਹੇ ਦੇ ਪਿੰਜਰੇ 'ਚ ਪੈ ਕੇ।
ਤੁਮ ਬਿਨ ਕੌਣ ਕਰੈ ਆਸ ਕਾਰਜ,
ਹੇ ਗੁਰੂ ਤੇਗ ਬਹਾਦਰ ਸਾਹਿਬ, ਆਪ ਬਿਨਾਂ ਇਹੋ ਜਿਹਾ ਕਾਰਜ ਪਰਉਪਕਾਰ ਦਾ ਕੌਣ ਕਰ ਸਕਦਾ?
ਹਿੰਦ ਧਰਮ ਕੋ ਧਰ ਕਰ ਪਹਾੜ।
ਇਹ ਹਿੰਦ ਦੇ ਧਰਮ ਦਾ ਭਾਰ ਆਪਦੇ ਸਿਰ ਤੇ ਬੋਝ ਲੈ ਲਿਆ ਸੱਚੇ ਪਾਤਸ਼ਾਹ।
ਕਰਹੁ ਸੋ ਭਲੀ ਤਰਕ ਕੋ ਕਿਮ ਕਰ,
ਹੇ ਮਹਾਰਾਜ, ਜੋ ਆਪ ਕਰਦੇ ਹੋ ਭਲੀ ਕਰੋਗੇ, ਕੋਈ ਤਰਕ ਕਿਵੇਂ ਕਰ ਸਕਦਾ ਆਪਦੇ ਕੀਤੇ ਤੇ?
ਹਮ ਕੋ ਦਰਸ਼ਨ ਪਿਆਸ ਉਦਾਰ।
ਸਾਨੂੰ ਤਾਂ ਮਹਾਰਾਜ ਦਰਸ਼ਨਾਂ ਦੀ ਬਾਹਲੀ ਪਿਆਸਾ ਹੈ।
ਇਕ ਸਮ ਲੋਕ ਪਰਲੋਕ ਆਨੰਦ,
ਆਪ ਮਹਾਰਾਜ ਇੱਕ ਰਸ ਰਹਿਣ ਵਾਲੇ ਲੋਕ ਪਰਲੋਕ ਚ ਆਨੰਦ ਦੇ ਸਮੇਤ
ਪ੍ਰਤਪਾਲਹੁ ਸਭ ਕੇ ਦਾਤਾਰ।
ਸਾਰਿਆਂ ਦੀ ਈਸ਼ਰ ਹੋ ਕੇ ਪ੍ਰਤਿਪਾਲਾ ਕਰਦੇ ਹੋ, ਸਾਰਿਆਂ ਨੂੰ ਆਪ ਦਾਨ ਦਿੰਦੇ ਹੋ, ਵੱਡਾ ਦਾਤਾ ਤਿਲ ਨਾ ਤੁਮਾਏ।
ਮਾਤ ਨਾਨਕੀ ਰੁਦਤ ਬਿਰਲਾਪਤ,
ਇਉਂ ਮਾਤਾ ਨਾਨਕੀ ਜੀ ਵਰਾਗ ਕਰਦੇ, ਵਰਲਾਪ ਕਰਦੇ ਹਨਗੇ।
ਜਥਾ ਸਸੁਰ ਮੇਰਾ ਗਤ ਕੀਨ।
ਜਿਵੇਂ ਮੇਰੇ ਸਹੁਰੇ ਗੁਰੂ ਤੇ ਅਰਜਨ ਦੇਵ ਜੀ ਨੇ ਸ਼ਹੀਦੀ ਪਾਈ ਸੀ, ਕਹਿਣ ਲੱਗੇ ਚੰਦੂ ਦੇ ਘਰ ਜਾ ਕੇ ਜਹਾਂਗੀਰ ਬਾਦਸ਼ਾਹ ਦੀ ਕੈਦ ਵਿੱਚ ਉਵੇਂ ਤੱਤੀਆਂ ਲੋਹਾਂ ਤੇ ਬੈਠੇ ਸਨ, ਇਵੇਂ ਗੁਰੂ ਸਾਹਿਬ ਭਾਣਾ ਵਰਤਾ ਰਹੇ ਆ।
ਅਜਮਤ ਨਹੀਂ ਜਨਾਵਨ ਕੀਨਸ,
ਕਰਾਮਾਤ ਨਹੀਂ ਗੁਰੂ ਅਰਜਨ ਸਾਹਿਬ ਨੂੰ ਵੀ ਜਣਾਈ, ਤੇਰਾ ਕੀਆ ਮੀਠਾ ਲਾਗੇ ਵਚਨ ਕੀਤੇ।
ਕਸ਼ਟ ਸਹਾਰੇ ਤਨ ਪਰ ਪੀਨਾ।
ਸਰੀਰ ਤੇ ਬੜੇ ਭਾਰੀ ਕਸ਼ਟ ਦਿੱਤੇ ਹੋਏ ਸਹਾਰੇ, ਗਰਮ ਰੇਤਾ ਪਵਾਇਆ, ਉਬਲਦੀ ਦੇਗ 'ਚ ਬੈਠੇ।
ਦੇ ਖੱਤਰੀ ਸਿਰ ਦੋਸ਼ ਕਨੇਰਾ,
ਉਹ ਚੰਦੂ ਦੇ ਸਿਰ ਦੋਸ਼ ਦੇ ਕੇ ਬਹੁਤਾ
ਰਾਵੀ ਤਟ ਸਰੀਰ ਤਜ ਦੀਨ।
ਰਾਵੀ ਦੇ ਕਿਨਾਰੇ ਜਾ ਕੇ ਜੋਤੀ ਜੋਤ ਇਸ਼ਨਾਨ ਕਰਕੇ ਮਹਾਰਾਜ ਜਪ ਸਾਹਿਬ ਦਾ ਪਾਠ ਕਰਕੇ Kirtan ਸੁਣ ਕੇ ਤਿਆਗਤਾ ਸੀ।
ਤਥਾ ਪੁੱਤਰ ਕੋ ਧੀਰਜ ਹੇਰਾ,
ਇਸੇ ਪ੍ਰਕਾਰ ਮੈਂ ਆਪਦੇ ਪੁੱਤਰ ਦਾ ਨਾਨਕੀ ਜੀ ਕਹਿੰਦੇ ਗੁਰੂ ਤੇਗ ਬਹਾਦਰ ਸਾਹਿਬ ਦਾ ਧੀਰਜ ਵੇਖਿਆ ਅੱਜ।
ਸਕਲ ਕਲਾ ਸਮਰੱਥ ਪਰਬੀਨ।
ਗੁਰੂ ਸਾਹਿਬ ਸਾਰੀਆਂ ਕਲਾ ਕਰਕੇ ਸਰਵ ਸ਼ਕਤੀਵਾਨ ਹਨ, ਪ੍ਰਵੀਨ ਅੰਤਰਜਾਮੀ ਹਨਗੇ।
ਧਰਿਓ ਦੁਪਹਿਰਾ ਦੋਏ ਘੜੀ ਜਬ,
ਦੋ ਘੜੀਆਂ ਦੁਪਹਿਰਾ ਜੋ ਢਲ ਗਿਆ ਨਾ ਸਾਧ ਸੰਗਤ ਜੀ,
ਇਮ ਚਿੰਤਾ ਜੁਤ ਸ਼ੋਕ ਵਿਸਾਲ।
ਇਹ ਚਿੰਤਾ ਦੇ ਸਹਿਤ ਬਹੁਤ ਸੋਗ ਕਰ ਰਹੇ ਹਨਗੇ।
ਔਚਕ ਹੀ Guru_Gobind_Singh ਜੀ,
Guru_Gobind_Singh ਸਾਹਿਬ ਪਲੰਘ ਤੋਂ ਉਤਰ ਕੇ ਅਚਨਚੇਤ ਜੋ ਜਦੋਂ ਮਹਾਰਾਜ ਸ਼ਹੀਦੀ ਦਿੱਲੀ ਵਿੱਚ ਪਾਈ ਉਸ ਵੇਲੇ
ਰੁਚਰ ਪ੍ਰਿਯੰਕ ਤਿਆਗ ਤਤਕਾਲ।
ਸਾਰੇ ਇਕਸਾਰ ਹੋ ਜਾਣਾ ਸੀ।
ਬਿਨਾਂ ਕਾਨ ਤੁਰਕਾਨ ਪ੍ਰਹੰਨ ਹੋ,
ਅਤੇ ਬਿਨਾਂ ਕਾਨ ਤੋਂ ਤੁਰਕਾਂ ਨੂੰ ਨਾਸ਼ ਕਰੋ, ਜੰਗ ਕਰਕੇ ਸਾਡੀ ਆਗਿਆ ਦੇ ਦਿਓ ਉਹਨਾਂ ਨੂੰ। Guru_Gobind_Singh ਸਾਹਿਬ ਜੀ ਨੇ ਅਚਨਚੇਤ
ਰੁਚਰ ਪ੍ਰਿਯੰਕ ਤਿਆਗ ਤਤਕਾਲ।
ਸੁੰਦਰ ਪਲੰਘ ਛੱਡਤਾ ਧਰਤੀ ਸੱਚੇ ਪਾਤਸ਼ਾਹ ਨੇ
ਧਰ ਪਰ ਫਰਸ਼ ਕਰਿਓ ਤਹਿ ਬੈਠੇ,
ਧਰਤੀ ਦੇ ਉੱਤੇ ਫਰਸ਼ ਵਿਛਾ ਕੇ ਮਹਾਰਾਜ ਗੁਰੂ ਸਾਹਿਬ ਦੇ ਜੋਤੀ ਜੋਤ ਦਾ ਸਮਾਉਣਾ ਜਾਣ ਕੇ ਗੁਰੂ ਸਾਹਿਬ ਜੀ ਥੱਲੇ ਬੈਠ ਗਏ। ਉਸ ਵੇਲੇ
ਤੂਸ਼ਨ ਠਾਨ ਪਿਖੈ ਸਿੱਖ ਜਾਲ।
ਸਮੂਹ ਸਿੱਖ ਵੇਖਦੇ ਚੁੱਪ ਕਰਕੇ Guru_Gobind_Singh ਸਾਹਿਬ ਅਨੰਦਪੁਰ ਸਾਹਿਬ ਕਿਉਂ ਬੈਠ ਗਏ।
ਜਨਨੀ ਨਿਕਟ ਗਈ ਸੁਧ ਜਬ ਹੂੰ,
ਮਾਤਾ ਸਾਹਿਬ ਦੇ ਪਾਸ ਖਬਰ ਪਹੁੰਚ ਗਈ ਜਦੋਂ
ਸਾਸ ਨੁਖਾ ਦੁਖ ਲਹਿਓ ਕਰਾਲ।
ਬੜਾ ਭਾਰੀ ਦੁੱਖ ਉਸ ਵੇਲੇ ਮਾਤਾ ਜੀ ਨੂੰ ਤੇ ਦਾਦੀ ਜੀ ਨੇ ਲੈਣਾ ਕੀਤਾ।
ਜਾਨੀ ਗਤ ਜਗ ਗੁਰੂ ਬਿਕੁੰਠ ਹੈ,
ਸਮਝ ਲਿਆ ਕਿ ਗੁਰੂ ਤੇਗ ਬਹਾਦਰ ਸਾਹਿਬ ਸੱਚਖੰਡ 'ਚ ਬਕੁੰਠ ਚਲੇ ਗਏ। ਹੁਣ
ਤਨ ਕੋ ਤਿਆਗ ਗਏ ਮਨ ਚੀਨ।
ਜਿਹੜਾ ਇਹ ਮਹਾਰਾਜ ਸਾਹਿਬ ਪਲੰਘ ਤੋਂ ਉਤਰ ਕੇ ਥੱਲੇ ਬਹਿ ਗਏ ਹੈ, ਮਾਤਾ ਨੇ ਜਾਣ ਲਿਆ ਕਿ ਜੋਤੀ ਜੋਤ ਸਮਾ ਗਏ, ਸਰੀਰ ਛੱਡ ਗਏ ਹਨ।
ਤਬ ਧਰਨੀ ਪਰ ਥਿਰ ਸੁਤ ਹੋਵਾ,
ਤਾਂਹੀਓ Guru_Gobind_Singh ਸਾਹਿਬ ਹੁਣ ਭੂਮਾਸਨ ਕਰਕੇ ਬੈਠੇ ਹੈ।
ਮਹਾ ਬਿਖਾਦ ਹਿਰਦੇ ਮਹਿ ਕੀਨ।
ਦਿਲ 'ਚ ਮਾਤਾ ਨੂੰ ਬੜਾ ਭਾਰੀ ਦੁੱਖ ਮੰਨਿਆ, ਅਫਸੋਸ ਕੀਤਾ।
ਦਾਸੀ ਦਾਸ ਦੇਖ ਦੁਖ ਪ੍ਰਾਪਤ,
ਦਾਸ ਦਾਸੀਆਂ ਵੇਖ ਕੇ ਬੜਾ ਦੁੱਖ ਪ੍ਰਾਪਤ ਹੋਇਆ ਸਾਰਿਆਂ ਨੂੰ।
ਊਚੇ ਰੁਰਤ ਸ਼ੋਕ ਮਨ ਲੀਨ।
ਬਹੁਤ ਸੋਚ ਮੰਨ ਲਿਆ, ਬਹੁਤ ਵੈਰਾਗ ਕਰਦੇ ਹਨ ਉੱਚੀ ਉੱਚੀ।
ਮਹਾਰਾਜ ਹਮ ਕੌਣ ਸੰਭਾਰ ਹੈ,
ਹੇ ਮਹਾਰਾਜ, ਸਾਨੂੰ ਕੌਣ ਇਸ ਵੇਲੇ ਸਾਂਭੇਗਾ ਆਪ ਤੋਂ ਬਿਨਾਂ?
ਆਪੇ ਅਲੰਬ ਦੁਨੀ ਅਰਦੀਨ।
ਹੇ ਮਹਾਰਾਜ, ਲੋਕ ਪਰਲੋਕ ਦੇ ਆਪ ਹੀ ਆਸਰੇ ਹੋ।
ਸ਼ੋਕ ਸ਼ਬਦ ਮਹਿਲਨ ਮੈਂ ਹੋਵਾ,
ਜਦੋਂ ਮਹਿਲਾ ਸ਼ੋਕ ਦਾ ਸ਼ਬਦ ਹੋਇਆ,
ਸੁਨ ਕਰ ਸਤਿਗੁਰ ਦਾਸ ਪਠਾਏ।
ਸ੍ਰੀ Guru_Gobind_Singh ਸਾਹਿਬ ਨੂੰ ਸੇਵਕ ਭੇਜਿਆ, ਸੋਗ ਨਾ ਕਰੋ ਮਹਾਰਾਜ ਵਾਸਤੇ,
ਗੁਰਹਿਤ ਸ਼ੋਕ ਬਿਲਾਪ ਨ ਕੀਜੈ,
ਬਿਲਕੁਲ ਗੁਰੂ ਸਾਹਿਬ ਵਾਸਤੇ ਸੋਗ ਬਰਲਾਪ ਨਾ ਕਰੋ,
ਸਿਮਰਹ ਗੁਣ ਪ੍ਰਭ ਕੇ ਸਮੁੰਦਾਰ।
ਸਾਰੇ ਮਿਲ ਕੇ ਵਾਹਿਗੁਰੂ ਸਤਿਗੁਰਾਂ ਦੇ ਗੁਣ ਚੇਤੇ ਕਰੋ।
ਸਦਾ ਆਨੰਦ ਏਕ ਰਸ ਜਾਣਹੁ,
ਗੁਰੂ ਸਾਹਿਬ ਤੋਂ ਸਦਾ ਆਨੰਦ ਸਰੂਪ ਹੈ, ਇੱਕ ਰਸ ਹੈ ਜਾਣੋ ਹਿਰਦੇ ਵਿੱਚ।
ਜਨਮ ਮਰਨ ਗੁਰ ਕੇ ਕਾਇ।
ਗੁਰੂ ਸਾਹਿਬ ਦੇ ਜੰਮਣ ਮਰਨ ਕਿਸੇ ਪ੍ਰਕਾਰ ਹੈ ਹੀ ਨਹੀਂ, ਜੰਮਣ ਮਰਨੋਂ ਬਾਹਰ ਹੈ ਗੁਰੂ ਸਾਹਿਬ। ਜਨਮ ਮਰਨ ਦੋਹ ਮੈਂ ਨਹੀਂ ਜਨ ਪਰਉਪਕਾਰੀ ਆਏ।
ਪਰ ਉਪਕਾਰ ਹੇਤ ਤਨ ਧਾਰਹਿ,
ਉਹਨਾਂ ਤੋਂ ਪਰਉਪਕਾਰ ਵਾਸਤੇ ਸਰੀਰ ਧਾਰਦੇ ਹਨਗੇ।
ਜਿਮ ਨਭ ਮਹਿ ਘਨ ਹੋਏ ਬਿਦਤਾਇ।
ਜਿਵੇਂ ਆਕਾਸ਼ ਵਿੱਚ ਜਦੋਂ ਔੜ ਪੈ ਕੇ ਬੱਦਲ ਪ੍ਰਗਟ ਹੋ ਜਾਂਦਾ ਹੈ,
ਕਰ ਬਰਖਾ ਸੁਖ ਦੇ ਕਰ ਜਗ ਕੋ,
ਜਗਤ ਨੂੰ ਸੁਖ ਦੇ ਕੇ ਵਰਖਾ ਕਰਕੇ ਬੱਦਲ ਜਿਵੇਂ
ਪੁਨ ਆਕਾਸ਼ ਮਹਿ ਲੈ ਹੋਏ ਜਾਏ।
ਫਿਰ ਆਕਾਸ਼ ਵਿੱਚ ਹੀ ਲੀਨ ਹੋ ਜਾਂਦਾ ਹੈ।
ਤਿਮ ਤਨ ਗੁਰ ਸੁਤੰਤਰ ਹੋਏ ਧਾਰਹਿ,
ਇਉਂ ਗੁਰੂ ਸਾਹਿਬ ਕਿਸੇ ਕਰਮਾਂ ਦੇ ਵਾਸਤੇ ਕਿ ਸਰੀਰ ਨਹੀਂ ਧਾਰਦੇ, ਜਿਵੇਂ ਜੀਵ ਧਾਰਦੇ ਹੈ, ਸੁਤੰਤਰ ਧਾਰਦੇ। ਸਾਰੇ ਲੋਕਾਂ ਦੇ ਜਿੰਨੇ ਕਰਮਾਂ ਫਲ ਦੇਣ ਨੂੰ ਜਦੋਂ ਸਨਮੁਖ ਹੁੰਦੇ ਹੈ, ਉਦੋਂ ਪਰਉਪਕਾਰ ਵਾਸਤੇ ਪਾਪ ਮੇਟਣ ਵਾਸਤੇ ਸਰੀਰ ਧਾਰਦੇ ਹਨਗੇ।
ਸਿੱਖ ਸੇਵਕ ਕੇ ਬਨਹਿ ਸਹਾਇ।
ਸਿੱਖ ਸੇਵਕਾਂ ਦੇ ਮਹਾਰਾਜ ਸਾਹਿਬ ਸਹਾਇਕ ਬਣਦੇ ਹਨਗੇ।
ਗਿਆਨ ਭਗਤਿ ਉਪਦੇਸ਼ਨ ਕਰ ਕੈ,
ਬ੍ਰਹਮ ਗਿਆਨ ਤੇ ਭਗਤੀ ਦਾ ਉਪਦੇਸ਼ ਗੁਰੂ ਸਾਹਿਬ ਦੇਣਾ ਕਰਦੇ ਹੈ।
ਸਭ ਮਾਰਗ ਮਹਿ ਜਗਤ ਲਗਾਏ।
ਸਾਰੇ ਜਗਤ ਨੂੰ ਚੰਗੇ ਰਸਤੇ ਭਗਤੀ ਦੇ ਚਲਾਉਂਦੇ ਹਨਗੇ।
ਪੁਨ ਸੁਛੰਦ ਪਰਲੋਕ ਸਿਧਾਰੈ,
ਫਿਰ ਸੁਤੰਤਰ ਹੀ ਸੱਚਖੰਡ ਚ ਮਹਾਰਾਜ ਕਹਿੰਦੇ ਕਲਗੀਧਰ ਜੀ ਚਲੇ ਜਾਂਦੇ ਆ ਮਹਾਰਾਜ।
ਤਿਨ ਕਾਰਨ ਕਿਮ ਸ਼ੋਕ ਉਪਾਇ।
ਉਹਨਾਂ ਵਾਸਤੇ ਕਿਉਂ ਸੋਗ ਪੈਦਾ ਕਰ ਰਹੇ ਹੋ, ਬਚਨ ਕਰ ਰਹੇ ਹਨ ਮਹਾਰਾਜ।
ਨਾਮ ਉਚਾਰਹੁ ਜਨਮ ਸੁਧਾਰਹੁ,
ਮਹਾਰਾਜ ਦੇ ਨਾਮ ਦਾ ਉਚਾਰਨ ਕਰੋ, ਆਪਦੇ ਜਨਮ ਦਾ ਸੁਧਾਰ ਕਰੋ।
ਕਸ਼ਟ ਨ ਧਾਰਹੁ ਜਨ ਸਮੁਦਾਇ।
ਇਹ ਸਾਰੇ ਜਿੰਨੇ ਸੇਵਕ ਜਨਾਂ ਨੂੰ ਦੁੱਖ ਨਾ ਧਾਰੋ, ਦਿਲ 'ਚ ਅਫਸੋਸ ਨਾ ਮੰਨੋ।
ਸੁਨ ਕੈ ਬਾਕ ਹਟੇ ਸਭ ਰੋਦਤ,
ਸਾਰੇ ਮਹਾਰਾਜ ਦਾ ਬਚਨ ਸੁਣ ਕੇ ਵਿਰਾਗ ਕਰਨੋਂ ਹਟ ਗਏ।
ਹੋਇ ਤੂਸ਼ਣ ਗੁਰ ਧਿਆਨ ਗਿਆਨ ਤਰਾਏ।
ਗੁਰੂ ਸਾਹਿਬ ਦਾ ਗਿਆਨ ਧਾਰ ਕੇ ਚੁੱਪ ਹੋ ਗਏ ਸਾਰੇ।
ਜੁਗ ਅਸਵਾਰ ਪਠਾਵਨ ਕੀਨੇ, ਆਵਹਿ ਸਿੱਖ ਮਿਲੋ ਅਗਵਾਏ।
ਉਸ ਵੇਲੇ ਦੋ ਸਵਾਰ ਮਾਰਨ ਭੇਜੇ, ਭਾਈ ਸਿੱਖ ਸੀਸ ਲੈ ਕੇ ਆਵੇਗਾ, ਉਹਨੂੰ ਅੱਗੇ ਮਿਲਿਓ ਜਾ ਕੇ।
ਜਾਹੋ ਪਲਾਵਤ ਪੁਨ ਹਟ ਆਵੋ,
ਜਾਓ ਭੱਜੇ ਜਾਓ, ਘੋੜਿਆਂ ਨੂੰ ਭਜਾਉਂਦੇ ਫਿਰ ਵਾਪਸ ਆ ਜਿਓ।
ਦੀਜੈ ਸੁਧ ਤਿਸਤੇ ਸੁਨ ਪਾਏ।
ਉਹ ਸਿੱਖ ਤੋਂ ਸੁਣ ਕੇ ਜਿਵੇਂ ਸੀਸ ਲਈ ਜਾਂਦਾ, ਸਾਨੂੰ ਖਬਰ ਆ ਕੇ ਦਿਓ।
ਦਈ ਨਿਹਾਰੀ ਹੈ ਨਿਅਰੂਡੇ,
ਘੋੜਿਆਂ ਦੀ ਸਵਾਰੀ ਨਿਹਾਰੀ ਦੇਖ ਕੇ ਘੋੜਿਆਂ ਤੇ ਚੜ੍ਹ ਗਏ ਸਿੱਖ।
ਦਿੱਲੀਪੁਰ ਕੇ ਮਾਰਗ ਚਾਲ।
ਦਿੱਲੀ ਦੇ ਰਸਤੇ ਸਿੱਖ ਚੱਲ ਪਏ ਹਨਗੇ।
ਜਿਸ ਬਾਸਰ ਗਮਨੇ ਇਕ ਸੰਗੀ, ਦੇਖਤ ਨਰ ਹਿਤ ਸਿੱਖ ਸਮਾਲ।
ਰਾਤ ਨੇ ਇੱਕ ਰਾਹ ਚਲੇ ਜਾ ਰਹੇ ਆ ਸਿੱਖ। ਦੇਖਦੇ ਲੋਕਾਂ ਨੂੰ, ਸਿੱਖ ਨੂੰ ਸੰਭਾਲਦੇ, ਕਿਹੜਾ ਸਿੱਖ ਹੈ ਇੱਥੇ।
ਕੇਤਕ ਮਜਲ ਗਏ ਅਬ ਲੋਕਿਓ,
ਜੋ ਕਈ ਮੰਜ਼ਲਾਂ ਗਏ ਅੱਗੇ ਭਾਈ ਜੈਤੇ ਨੂੰ ਵੇਖਿਆ।
ਗੁਰ ਸਿਰ ਬਸਤਰ ਲਪੇਟੇ ਜਾਲ।
ਸਤਿਗੁਰਾਂ ਦਾ ਬਹੁਤ ਸਾਰੇ ਬਸਤਰਾਂ ਚਾਦਰਾਂ ਚ ਲਪੇਟਿਆ ਸੀਸ ਹੈ ਇਹਦੇ ਕੋਲੇ,
ਆਪਣੇ ਸੀਸ ਉਠਾਵਨ ਕੀਨਸ,
ਆਪਣੇ ਸਿਰ ਦੇ ਉੱਤੇ ਚੱਕੀ ਆ ਰਿਹਾ ਹੈ।
ਇਹ ਤੇ ਪਿਖਤ ਸਤਰਾਸ ਬਿਸਾਲ।
ਬਹੁਤ ਡਰਦੇ ਨਾਲ ਹੀ ਵੇਖਦਾ ਕੋਈ ਖੋਹ ਨਾ ਲਵੇ ਮੇਰੇ ਪਾਸੋਂ।
ਕੀਨ ਚਿਨਾਰ ਮਿਲੇ ਕਰ ਬੰਦਨ,
ਇਹ ਦੋਵੇਂ ਸਵਾਰ ਸਿੱਖ ਮਿਲੇ, ਨਮਸਕਾਰ ਕਰਕੇ ਇਹਨੂੰ ਮਿਲੇ।
ਕਹੋ ਸੁਧ ਗੁਰ ਕੀ ਜਥਾ ਬਿਰਤਾਂਤ।
ਕਹੋ ਵੀ ਗੁਰੂ ਸਾਹਿਬ ਦੀ ਖਬਰ ਜਿਵੇਂ ਵਰਤਾਂਤ ਵਰਤਿਆ ਹੈ।
ਸੁਣ ਤਿਨ ਭਨੀ ਮੋਹਿ ਢਿਗ ਗੁਰ ਸਿਰ,
ਉਹਨੇ ਕਿਹਾ, ਦੇਖੋ ਮੇਰੇ ਪਾਸ ਗੁਰੂ ਸਾਹਿਬ ਦਾ ਸੀਸ ਹੈ,
ਚਹੂੰ ਅਨੰਦਪੁਰ ਲੈ ਕਰ ਜਾਤ।
ਮੈਂ ਅਨੰਦਪੁਰ ਸਾਹਿਬ ਲਿਜਾਣਾ ਚਾਹੁੰਦਾ, ਲੈ ਕੇ ਜਾ ਰਿਹਾ ਹਾਂ।
ਤੁਮ ਕਿਤ ਜਾਹੋ ਹਟੋ ਅਬ ਪਾਛੇ,
ਤੁਸੀਂ ਕਿੱਧਰ ਜਾ ਰਹੇ ਹੋ? ਮੁੜ ਪਓ ਹੁਣ ਪਿੱਛੇ ਇੱਥੋਂ ਹੀ।
ਦੀਖੀ ਤਿਮ ਚਹਿ ਗੁਰ ਜਿਸ ਭਾਂਤ।
ਜਿਵੇਂ ਗੁਰੂ ਤੇਗ ਬਹਾਦਰ ਸਾਹਿਬ ਚਾਹੁੰਦੇ ਸੀ ਉਸੇ ਤਰ੍ਹਾਂ ਵਰਤਾਰਾ ਵਰਤਿਆ ਹੈ।
ਗਮਨਹੁ ਤੂਰਨ ਦੇਹੁ ਸਦਨ ਸੁਧ।
ਜਾਓ ਸਤਿਗੁਰਾਂ ਨੂੰ ਘਰ 'ਚ ਖਬਰ ਦੇ ਦਿਓ, ਛੇਤੀ ਜਾ ਰਹੋ।
ਪੁਨ ਮੈਂ ਭਨਹੁ ਆਏ ਸਭ ਬਾਤ।
ਫੇਰ ਸਾਰੀ ਗੱਲ ਆ ਕੇ ਗੁਰੂ ਸਾਹਿਬ ਨੂੰ ਮੈਂ ਦੱਸਾਂਗਾ।
ਕੀਰਤਪੁਰ ਮੈਂ ਠਹਿਰਨ ਕਰਹੂੰ।
ਮੈਂ ਕੀਰਤਪੁਰ ਸਾਹਿਬ 'ਚ ਮਹਾਰਾਜ ਦਾ ਸੀਸ ਲੈ ਕੇ ਟਿਕਾਂਗਾ,
ਰਿੰਦ ਦੇਹੁ ਰੇ ਗੁਰ ਸੋਢੀਨ।
ਜਿੱਥੇ ਸੋਢੀਆਂ ਦੇ ਗੁਰੂ ਸਾਹਿਬ ਦੇ ਦੀਵਾਨ ਸਾਹਿਬ ਵਿੱਚ ਲੈ ਕੇ ਟਿਕਿਆ ਸਿੱਖ।
ਆਗੈ ਗੁਰ ਇੱਛਾ ਜਿਮ ਹੋਵੈ।
ਜਿਵੇਂ ਗੁਰੂ ਸਾਹਿਬ ਦਾ ਬਚਨ ਹੋਵੇਗਾ ਉਵੇਂ ਫੇਰ ਕਰਾਂਗੇ,
ਤਿਮ ਵਰਤਹਿ ਆਛੀ ਮਨ ਚੀਨ।
ਮਨ ਚ ਅੱਛੀ ਜਾਣ ਕੇ ਵਰਤਾਂਗੇ।
ਸੁਨ ਦੋਨੋਂ ਬਿਰਤਾਂਤ ਹਟੇ ਤਬ।
ਇਹ ਦੋਵੇਂ ਸਿੱਖ ਵਰਦਾਨ ਸੁਣ ਕੇ ਸਿੱਖ ਤੋਂ ਵਾਪਸ ਹੋ ਗਏ।
ਗਮਨੇ ਗਮਨੇ ਆਨੰਦਪੁਰ ਮਗਲੀਨ।
ਅਨੰਦਪੁਰ ਸਾਹਿਬ ਦਾ ਰਸਤਾ ਲੈ ਕੇ ਤੁਰ ਪਏ ਹਨ ਇਹ ਸਿੱਖ।
ਸੀਗਰ ਕਰਥ ਸਭ ਪੰਥ ਉਲੰਘੇ।
ਸਾਰਾ ਕਾਹਲੀ ਦੇ ਨਾਲ ਰਸਤਾ ਲੰਘੇ ਆਏ ਹਨ।
ਬਰੇ ਸਦਨ ਹੈ ਬੰਧਨ ਕੀਨ।
ਘੋੜੇ ਬੰਨ੍ਹ ਲਏ, ਘਰ ਚ ਆ ਪ੍ਰਵੇਸ਼ ਹੋਏ।
ਗੁਰ ਢਿਗ ਪਹੁੰਚ ਬੰਦਨਾ ਠਾਨੀ।
ਸਤਿਗੁਰਾਂ ਦੇ ਪਾਸ ਪਹੁੰਚ ਕੇ ਨਮਸਕਾਰ ਕੀਤੀ।
ਬਰਨਿਓ ਦਿੱਲੀ ਕੇਰ ਬਿਰਤੰਤ।
ਦਿੱਲੀ ਦਾ ਵਰਤਾਂਤ ਉਹਨਾਂ ਦੱਸਿਆ।
ਸੁਨ ਕਰ ਸ਼ੋਕ ਮਾਨ ਸਭ ਹੋਇ ਕਰ।
ਸਾਰੇ ਸੋਗ ਵਾਲੇ ਹੋ ਗਏ ਉਸ ਵਕਤ।
ਨੀਰ ਬਿਲੋਚਨ ਤੇ ਨਿਚੁਰੰਤ।
ਨੇਤਰਾਂ ਤੋਂ ਜਲ ਸਾਰਿਆਂ ਨੂੰ ਚੁੱਭ ਰਿਹਾ ਹੈ ਉਸ ਵਕਤ।
ਸ੍ਰੀ Guru_Gobind_Singh ਬਰਜੇ ਸਗਰੇ।
ਮਹਾਰਾਜ ਨੇ ਸਾਰਿਆਂ ਨੂੰ ਰੋਕਿਆ ਵੀ ਤੁਸੀਂ ਕਿਉਂ ਰੋਂਦੇ ਹੋ?
ਬ੍ਰਿੰਦ ਮਸੰਦਨ ਸੰਗ ਪਨੰਤ।
ਬਹੁਤ ਸਾਰੇ ਮਸੰਦਾਂ ਦੇ ਤਾਂ ਹਜ਼ੂਰ ਨੇ ਕਿਹਾ ਵੈਰਾਗ ਨਾ ਕਰੋ,
ਤਿਆਰੀ ਕਰੋ ਦਰਬ ਗਨ ਖਰਚਾਓ।
ਮਹਾਰਾਜ ਦਾ ਭਵਾਨ ਬਣਾਉਣ ਵਾਸਤੇ ਤਿਆਰੀ ਕਰੋ, ਧਨ ਖਰਚੋ,
ਬਨਹਿ ਬਿਮਾਨ ਅਧਿਕ ਦੁਤਵੰਤ।
ਬੜਾ ਸੋਭਾ ਵਾਲਾ ਭਵਾਨ ਬਣੇਗਾ।
ਕੰਚਨ ਪੁਸ਼ਪ ਆਦ ਸਭ ਕਰੀਐ।
ਸੋਨੇ ਦੇ ਫੁੱਲ ਆਦਿਕ ਸੋਹਣੇ ਬਣਾਉਣਾ ਕਰੋ,
ਚੰਦਨ ਚਾਰ ਲਿਆਏ ਤਤਕਾਲ।
ਸੋਹਣਾ ਚੰਨਣ ਲਿਆਉਣਾ ਕਰੋ ਸੁੰਦਰ,
ਫੂਲਨ ਕੀ ਮਾਲਾ ਗਨ ਸਿਰ ਜਾਓ।
ਫੁੱਲਾਂ ਦੀਆਂ ਮਾਲਾ ਬਹੁਤ ਸਾਰੀਆਂ ਰਚਨਾ ਕਰੋ,
ਪਸ਼ਮੰਬਰ ਲਿਓ ਮੋਲ ਬਿਸਾਲ।
ਪਸ਼ਮੀਨਾ ਬਹੁਤ ਸਾਰਾ ਕੀਮਤੀ ਲਾਓ ਮੁੱਲ,
ਅਨਕ ਸੁਗੰਧਨ ਕਰਹੁ ਸਕੇਲਨ।
ਅਨੇਕਾਂ ਸੁਗੰਧੀਆਂ ਇਕੱਠੀਆਂ ਕਰੋ ਸਾਰੀਆਂ,
ਜਬ ਤੇਲ ਕਿਰਤ ਸੰਚਿਆ ਹੈ ਜਾਲ।
ਘਿਓ ਜੌਂ ਤਿਲ ਆਦਿ ਕੇ ਸਾਰੇ ਇਕੱਠੇ ਕਰ ਲਓ।
ਸੁਨ ਗੁਰ ਹੁਕਮ ਪਠਾਏ ਨਰਗਨ।
ਆਦਮੀ ਬਹੁਤ ਸਾਰੇ ਭੇਜਤੇ ਸਤਿਗੁਰਾਂ ਦਾ ਹੁਕਮ ਸੁਣ ਕੇ,
ਵੱਡੇ ਨਗਰ ਤੇ ਆਨਹੁ ਭਾਲ।
ਵੱਡੇ ਹੁਸ਼ਿਆਰਪੁਰ ਆਦਿਕ ਨਗਰਾਂ ਤੋਂ ਭਾਲ ਕੇ ਲਿਆਓ।
ਦੋਹਰਾ ਇਮਤਿਆਰੀ ਸਤਿਗੁਰ ਕਰੀ।
ਪੂਰਾ ਹੋ ਗਿਆ।
ਇਮਤਿਆਰੀ ਸਤਿਗੁਰ ਕਰੀ।
ਇਹ ਸਤਿਗੁਰੂ ਜੀ ਨੇ ਤਿਆਰੀ ਜਦੋਂ ਕੀਤੀ, ਸਭ ਤਰ੍ਹਾਂ ਕੀ ਜੋ ਚਾਹੀਦੀ ਸੀ,
ਸਰਬ ਭਾਂਤ ਕੀ ਜੋਰ। ਉਦ ਤੇ ਲੈ ਕੀਰਤਪੁਰੇ।
ਉਦੋਂ ਸਾਹਿਬ ਸਿੰਘ ਜੀ ਸਿੱਖ ਲੈ ਕੇ ਫਿਰ ਪਹਿਲਾਂ ਅੰਬਾਲੇ ਵਿੱਚ ਸ਼ਹਿਰ ਵਿੱਚ ਗੁਰਦੁਆਰਾ ਹੈ, ਉੱਥੇ ਆਰਾਮ ਕੀਤਾ। ਫਿਰ ਮਹਾਰਾਜ ਸਾਹਿਬ ਦੇ ਨਾਭੇ ਸਾਹਿਬ ਜਿੱਥੇ ਗੁਰਦੁਆਰੇ ਹੁਣ ਸੰਗਤ ਆਈ ਹੈ, ਉਸ ਥਾਂ ਵਿੱਚ ਸਿੱਖ ਨੇ ਆਰਾਮ ਕੀਤਾ ਹੈ। ਦਰਗਾਹੀ ਮੱਲ ਨੂੰ ਗੁਰੂ ਸਾਹਿਬ ਦੇ ਸੀਸ ਵੀ ਰੱਖਿਆ। ਬਾਅਦ ਸਿੱਖ ਨੂੰ ਕਿਹਾ ਤੂੰ ਡਰਨਾ, ਮੈਂ ਮਹਾਰਾਜ ਦਾ ਸੇਵਕ ਹੈ, ਮੇਰੀ ਉਮਰ ਵੱਡੀ ਹੈ, ਕਲਗੀਧਰ ਨੂੰ ਬੇਨਤੀ ਕਰੀ ਮੈਨੂੰ ਦਰਸ਼ਨ ਦੇ ਜਾਣ। ਮਹਾਰਾਜ ਨੇ ਕਿਹਾ ਉਹਦੀ ਵੱਡੀ ਉਮਰ ਹੈ, ਜਦੋਂ ਪੌਂਟੇ ਸਾਹਿਬ ਤੋਂ ਆਵਾਂਗੇ ਉਦੋਂ ਦਰਸ਼ਨ ਦੇਵਾਂਗੇ। ਇਹ ਬਚਨ ਕਲਗੀਧਰ ਨੇ ਕੀਤੇ ਸੀ। ਫਿਰ ਪੌਂਟੇ ਸਾਹਿਬ ਤੋਂ ਆਉਂਦਿਆਂ ਉੱਥੇ ਦਰਗਾਹੀ ਸ਼ਾਹ ਨੂੰ ਨਾਭੇ ਸਾਹਿਬ ਦਰਸ਼ਨ ਤੇ ਸੀ। ਉਹ ਨੌਵੇਂ ਪਾਤਸ਼ਾਹ ਦੇ ਸੀਸ ਦਾ ਉਹ ਥਾਂ ਹੈ। ਤੇ ਫਿਰ ਹੁਣ ਕੀਰਤਪੁਰ ਸਾਹਿਬ ਵਿੱਚ ਇੱਥੇ ਸਿੱਖ ਲੈ ਕੇ ਆ ਗਿਆ ਸੀਸ।
ਪਹੁੰਚਿਓ ਗੁਰ ਸਿੱਖ ਸੋਰ।
ਉਹ ਸਿੱਖ ਆ ਪਹੁੰਚਿਆ ਕੀਰਤਪੁਰ ਸਾਹਿਬ ਵਿੱਚ, ਮਹਾਰਾਜ ਦਾ ਬਵਾਨ ਸਰ ਗੁਰਦੁਆਰਾ ਹੈ ਉਹ।
ਹਿਮ ਤਿਆਰੀ ਸਤਿਗੁਰ ਕਰੀ ਸਰਬ ਭਾਂਤ ਕੀ ਜੋਰ। ਉਤ ਤੇ ਲੈ ਕੀਰਤਪੁਰ ਪਹੁੰਚਿਓ ਗੁਰ ਸਿੱਖ ਸੋਰ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ
ਖਾਲਸਾ ਜੀ, ਮੈਂ ਬੇਨਤੀ ਕਰਦਾ ਹਾਂ, ਇਹ ਮੇਵਾ ਸਿੰਘਾਂ ਦੇ ਨਾਲ ਹੁਣ ਕਿਸੇ ਪ੍ਰਕਾਰ ਦਾ ਪ੍ਰੇਮੀਆਂ ਕੋਈ ਝਗੜਾ ਨਾ ਕਰਿਓ ਅਤੇ ਨਾ ਤੁਸੀਂ ਭਾਈ ਦਿਲ ਦੇ ਵਿੱਚ ਖਿਆਲ ਰੱਖਿਓ ਮੇਵਾ ਸਿੰਘ ਸਾਨੂੰ ਕੁਛ ਕਿਹਾ ਜਾਂ ਅਸੀਂ ਦੋਹਾਂ ਦੇ ਹੱਥ ਜੋੜ ਕੇ ਬੇਨਤੀ ਕਰਦੇ ਪੰਚਾਇਤ ਅੱਗੇ, ਇਹ ਅਸੀਂ ਦਰਬਾਰ 'ਚ ਫੈਸਲਾ ਕਰਤਾ ਹੈ, ਇਹਦਾ ਇਹ ਸਾਰਾ ਕਾਗਜ਼ ਵੀ ਪਾੜਤਾ, ਮੁਕਾਬਤਾ। ਹੁਣ ਸੰਗਤਾਂ ਪ੍ਰੇਮ ਦੇ ਨਾਲ ਹੀ ਸਾਰੇ ਮਿਲ ਕੇ ਰਿਹਾ ਕਰੋ। ਕਿਸੇ ਪ੍ਰਕਾਰ ਦਾ ਪ੍ਰੇਮੀਓ ਜਿਹੜਾ ਤੁਸੀਂ ਆਪ ਲੈਣ ਦੇਣ ਦਾ ਉਹ ਵੀ ਹਜ਼ੂਰੀ ਛੱਡਤਾ, ਤਾਂਹੀਓ ਕਾਗਜ਼ ਪਾੜਿਆ, ਅੱਗੇ ਵਾਸਤੇ ਕੋਈ ਝਗੜਾ ਨਾ ਭਾਈ ਪਾਇਓ। ਇਸੇ ਕਰਕੇ ਤੁਹਾਡੇ ਪਾਸ ਮਾਇਆ ਲੈ ਕੇ ਮਾਸਟਰ ਗੁਰਬਚਨ ਸਿੰਘ ਜੀ ਗਏ ਸਨ, ਤੁਸੀਂ ਉਹ ਵਾਪਸ ਕੀਤੀ ਹੈ। ਇਹ ਮੇਵਾ ਸਿੰਘ ਦਾ ਵੀ 300 ਰੁਪਇਆ ਨਹੀਂ ਲਿਆ ਤੁਸੀਂ, ਇਸ ਲਈ ਸਾਰੇ ਹੁਣ ਪਿਆਰ ਨਾਲ ਰਹੋ। ਇਹ ਸਾਡੀ ਬੇਨਤੀ ਪ੍ਰਵਾਨ ਕਰੋ। ਤੁਹਾਡਾ ਝਗੜਾ ਗੁਰੂ ਸਾਹਿਬ ਦੀ ਹਜ਼ੂਰ 'ਚ ਨਿਬੜ ਗਿਆ। ਵਾਹਿਗੁਰੂ ਜੀ ਕਾ ਖਾਲਸਾ।
ਫਤਿਹ।
ਅੰਮ੍ਰਿਤ ਪ੍ਰਚਾਰ ਕੱਲ੍ਹ ਨੂੰ ਹੋਵੇਗਾ। ਜਿਨ੍ਹਾਂ ਸਿੰਘਾਂ ਨੇ ਅੰਮ੍ਰਿਤ ਛਕਣਾ ਉਹ ਆਪਣੀ ਤਿਆਰੀ ਸਵੇਰ ਦੇ ਦੀਵਾਨ ਤੋਂ ਬਾਅਦ, ਪ੍ਰਸਾਦੇ ਤੋਂ ਬਾਅਦ ਅੰਮ੍ਰਿਤ ਪ੍ਰਚਾਰ ਹੋਵੇਗਾ। ਪੰਜ ਪਿਆਰੇ ਸੇਵਾ ਕਰਨਗੇ। ਅਖੰਡ ਪਾਠ 4 ਜੋ ਆਰੰਭ ਹੋਏ ਹੈ, 2 ਘਰ ਮਾਸਟਰ ਦੇ ਹਨਗੇ, ਉਹਨਾਂ ਦੇ ਸਾਡੇ ਵੱਲੋਂ ਅਖੰਡ ਪਾਠਾਂ ਦਾ ਉਹ ਕਿ ਧਨੌਲੇ ਦੇ ਸਿੰਘਾਂ ਨੇ ਕਿਹਾ ਸੀ, ਉਹ ਆਰੰਭ ਕੀਤੇ ਹੈ। 2 ਹੈ, ਇੱਕ ਭਾਈ ਕੇਹਰ ਸਿੰਘ ਦੇ ਘਰ ਹੈ, ਇੱਕ ਭਾਈ ਅਮਰ ਸਿੰਘ ਦੇ ਸ਼ਾਇਦ ਨਾਲ ਉਸ ਦੇ ਘਰ ਵਿੱਚ ਆ, ਉਹਨਾਂ ਦਾ ਵੀ ਸਵੇਰੇ ਭੋਗ ਪਵੇਗਾ। ਇਹਨਾਂ ਪਾਠਾਂ ਤੋਂ ਬਾਅਦ ਸਭ ਸੰਗਤ ਜੀ ਅੰਮ੍ਰਿਤ ਦੇ ਪ੍ਰਸਾਦ ਛਕਣ ਤੋਂ ਬਾਅਦ ਅੰਮ੍ਰਿਤ ਤਿਆਰ ਹੋਵੇਗਾ। ਇਸ ਦੀਵਾਨ ਤੋਂ ਪਹਿਲਾਂ ਸੰਗਤਾਂ ਅੰਮ੍ਰਿਤ ਛਕਣ ਵਾਲੇ ਜਿਹੜੇ ਵਿਲਾਸੀ ਹੈ, ਉਹ ਸਣੇ ਕੇਸੀ ਇਸ਼ਨਾਨ ਕਰਕੇ, ਕਿਰਪਾਨ ਗਾਤਰੇ ਪਹਿਰ ਕੇ, ਪੰਜ ਕਕਾਰਾਂ ਨੂੰ ਪਹਿਰ ਕੇ ਸਤਿਗੁਰਾਂ ਦੀ ਹਜ਼ੂਰੀ 'ਚ ਹਾਜ਼ਰ ਹੋਇਓ, ਜਿਸ ਕਰਕੇ ਇਸ ਵੇਲੇ ਦੇ ਦੀਵਾਨ 'ਚ ਫਰਕ ਨਾ ਪਵੇ, ਅੰਮ੍ਰਿਤ ਵੀ ਛਕਾਇਆ ਜਾਵੇ। ਸਭ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ। ਤੂੰ ਠਾਕੁਰ।